91 ਮੈਂਬਰੀ ਸੈਨੇਟ ਦੀਆਂ ਇਲੈਕਸ਼ਨਾਂ ਦਾ ਸ਼ਡਿਊਲ ਆ, ਉਹ ਅਪਰੂਵ ਹੋ ਕੇ ਆ ਚੁੱਕਿਆ। ਮਿੱਟੀ ਤੁੰਡਰ ਬਾਪ ਦੀ, Panjab University Punjab ਦੀ, ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ।
ਇਸ ਵੇਲੇ ਦੀ Panjab University ਤੋਂ ਜੋ ਕਿ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜੋ ਕਿ ਪੀਯੂ ਬਚਾਓ ਮੋਰਚਾ ਪਿਛਲੇ 23-24 ਦਿਨਾਂ ਤੋਂ ਲਗਾਤਾਰ Panjab University ਦੇ ਵੀਸੀਓ ਦਫ਼ਤਰ ਦੇ ਬਾਹਰ ਲੱਗਿਆ ਸੀ, ਜਿਸ ਵਿੱਚ 10 ਤਰੀਕ ਨੂੰ ਵੀ ਇੱਕ ਵੱਡਾ ਇਕੱਠ ਪੰਜਾਬ ਦੇ ਲੋਕਾਂ ਦਾ ਚੰਡੀਗੜ੍ਹ ਦੇ ਵਿੱਚ ਆਉਂਦਾ ਹੈ। 26 ਤਰੀਕ ਦੀ ਵੀ Panjab University ਬੰਦ ਦੀ ਕਾਲ ਦਿੱਤੀ ਜਾਂਦੀ ਹੈ। 26 ਤਰੀਕ ਨੂੰ ਪ੍ਰੈਸ ਕਾਨਫਰੰਸ ਕਰਕੇ Panjab University Bachao Morcha BJP ਦੇ ਦਫ਼ਤਰਾਂ ਦੇ ਘਿਰਾਓ ਦੀ ਗੱਲ ਕਰਦਾ ਹੈ ਤੇ ਅੱਜ 27 ਤਰੀਕ ਨੂੰ ਵਾਈਸ ਚਾਂਸਲਰ ਕੋਲ ਜਿਹੜੀਆਂ ਮੰਗਾਂ ਰੱਖੀਆਂ ਗਈਆਂ ਸੀ, ਜੋ ਕਿ ਪੀਯੂ ਦੀ ਸੈਨੇਟ ਚੋਣਾਂ ਦੇ ਸ਼ਡਿਊਲ ਦੀ ਮੰਗ ਸੀ, ਉਹ ਅੱਜ ਬੀਤੇ ਸ਼ਾਮ ਵਾਈਸ ਚਾਂਸਲਰ ਵੱਲੋਂ ਨੋਟੀਫਿਕੇਸ਼ਨ ਦੇ ਕੇ ਵਿਦਿਆਰਥੀਆਂ ਨੂੰ ਜਾਰੀ ਕਰ ਦਿੱਤੀ ਗਈ ਹੈ। ਹਾਲਾਂਕਿ ਵਿਦਿਆਰਥੀਆਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਧਰਨਾ ਹਜੇ ਨਹੀਂ ਚੱਕਿਆ ਜਾ ਰਿਹਾ। ਇੱਕ ਸਾਡੀ ਜਿੱਤ, ਵੱਡੀ ਜਿੱਤ ਤਾਂ ਇਹ ਹੈ, ਪਰ ਜਿਹੜੀਆਂ 4-5 ਛੋਟੀਆਂ ਮੰਗਾਂ ਨੇ ਉਹਦੇ ਤੇ ਹਜੇ ਸਹਿਮਤੀ ਬਣਨੀ ਬਾਕੀ ਹੈ ਤੇ ਵਾਈਸ ਚਾਂਸਲਰ ਇੱਥੇ ਆ ਕੇ ਅਨਾਉਂਸ ਕਰਨਗੇ, ਉਸ ਤੋਂ ਬਾਅਦ ਇਹ ਧਰਨਾ ਚੱਕਿਆ ਜਾਊਗਾ। ਪਰ ਵਿਦਿਆਰਥੀਆਂ ਵੱਲੋਂ ਜਿੱਤ ਦਾ ਜਸ਼ਨ ਵੀ ਮਨਾਇਆ ਜਾ ਰਿਹਾ ਹੈ ਤੇ ਨੋਟੀਫਿਕੇਸ਼ਨ ਜੋ ਕਿ ਇਸ ਵੇਲੇ ਆ ਚੁੱਕਾ ਹੈ। ਇਸ ਵੇਲੇ ਦੀ ਇਹ ਵੱਡੀ ਖਬਰ ਤੁਹਾਡੇ ਸਾਹਮਣੇ ਆ ਰਹੀ ਹੈ।
ਦੋਸਤੋ, ਸਾਰਿਆਂ ਨੂੰ ਇੱਕ ਅਪੀਲ ਆ ਯਾਰ ਕਿ ਵਾਈਸ ਚਾਂਸਲਰ ਇੱਥੇ ਆ ਕੇ ਇਹਦੀ ਅਨਾਉਂਸਮੈਂਟ ਕਰੂਗੀ ਕਿ ਜਿਹੜਾ ਸ਼ਡਿਊਲ ਯੂਨੀਵਰਸਿਟੀ ਨੇ ਵਾਈਸ ਪ੍ਰੈਜ਼ੀਡੈਂਟ ਆਫਿਸ ਨੂੰ ਭੇਜਿਆ ਸੀ, ਮਤਲਬ ਕਿ 26 ਤੋਂ 30 ਦੀ ਟਰਮ ਦਾ, ਜਿਹ ਚ ਸਤੰਬਰ ਚ ਇਲੈਕਸ਼ਨਾਂ ਹੋਣੀਆਂ ਨੇ, ਉਹੀ ਸ਼ਡਿਊਲ ਅਪਰੂਵ ਹੋਇਆ। ਸ਼ਡਿਊਲ ਪੂਰਾ ਆਪਣੇ ਕੋਲੇ ਆ ਜਾਊਗਾ। ਇਹ ਚ ਉਹੀ ਆ ਕਿ ਲੈਟਰ ਜਿਹੜਾ ਹੈਗਾ ਅਪਰੂਵਲ ਦਾ ਉਹਨਾਂ ਨੇ ਫੜਾਤਾ। ਤਾਂ ਇੱਕ ਗੱਲ ਦਾ ਬਸ ਆਪਾਂ ਥੋੜਾ ਡੈਕੋਰਮ ਮੇਨਟੇਨ ਕਰ ਲਈਏ, ਆਪਾਂ ਕੋਈ ਖਤਮ ਹਲੇ ਨਹੀਂ ਕਰ ਰਹੇ। ਇੱਕ ਗੱਲ ਇਹ ਆ ਕਿ ਜਿਹੜੀਆਂ ਪੰਜ ਸੱਤ ਗੱਲਾਂ ਆਪਣੀਆਂ ਉਹਨਾਂ ਨਾਲ ਇਸ ਦੌਰਾਨ ਸਹਿਮਤੀ ਬਣੀ ਸੀ ਅੱਡ ਅੱਡ ਗੱਲਾਂ ਤੇ, ਜਿਹ ਚ ਵੈਟਿੰਗ ਕਮੇਟੀ ਜਿਹੜੀ ਉਹਨਾਂ ਨੇ ਬਣਾਈ ਸੀ ਸਕ੍ਰੈਪ ਕਰੀ ਗਈ ਸੀ, ਪੀਯੂਸੀਐਸਸੀ ਦਾ ਐਸਓਪੀ ਤੇ ਕਨਸਟੀਟਿਊਸ਼ਨ ਜਿਹੜਾ ਸੀਗਾ, ਜਿਹਨੂੰ ਉਹਨਾਂ ਨੇ ਕਿਹਾ ਸੀ ਕਿ ਅਸੀਂ ਇਹ ਤੋਂ ਬਾਅਦ ਚੋਂ ਫੀਡਬੈਕ ਲੈ ਕੇ ਰਿਵਿਊ ਕਰਾਂਗੇ, ਸਟੂਡੈਂਟਾਂ ਦੇ ਜਿਹੜੇ ਪਏ ਪਰਚੇ ਨੇ, ਜਿਹੜਾ ਪਿਛਲੀ ਸੈਨੇਟ ਵਾਸਤੇ ਜਿਹੜਾ ਪ੍ਰੋਟੈਸਟ ਹੋਇਆ ਸੀ, ਉਹ ਜਿਹੜੀ FIR ਸੀ ਉਹ ਰੱਦ ਕਰਾਉਣ ਦੀ ਪ੍ਰਕਿਰਿਆ, ਉਹਦੇ ਤੋਂ ਬਿਨਾਂ ਜਿਹੜਾ ਇੱਕ ਸਿਵਲ ਸੂਟ ਸੀ ਉਹਨੂੰ ਰੱਦ ਕਰਨ ਦੀ ਜਿਹੜੀ ਗੱਲ ਸੀ, ਇਹ ਤੋਂ ਬਿਨਾਂ ਜਿਹੜੀ ਇੱਕ ਕਮੇਟੀ ਬਣਾਈ ਗਈ ਸੀ ਜਿਹ 'ਚ ਕਿ ਅਸੀਂ ਹਰਿਆਣੇ ਦੇ ਕਾਲਜ ਨੂੰ ਐਫੀਲੀਏਸ਼ਨ ਤੇ ਸ਼ੇਅਰ ਦੇਣ ਦੀ ਗੱਲ ਸੀ, ਉਹਨੂੰ ਰੱਦ ਕਰਨਾ। ਇਹ ਜਦੋਂ ਤੱਕ ਪੰਜੇ ਗੱਲਾਂ ਦਾ ਨਾਲ ਨਹੀਂ ਆਉਂਦਾ ਤੇ ਇਹ ਤੋਂ ਬਿਨਾਂ ਕੋਈ ਮਾੜੀ ਮੋਟੀ ਗੱਲ ਨਹੀਂ ਹੋਈ। ਮੋਦੀ ਦੂਜੀ ਵਾਰ ਪੰਜਾਬੀਆਂ ਮੂਹਰੇ ਝੁਕਿਆ ਤੇ ਇਹਦੀ ਸੈਲੀਬ੍ਰੇਸ਼ਨ ਵੀ ਮਾੜੀ ਮੋਟੀ ਨਹੀਂ ਹੋਊ। ਕੱਲ ਨੂੰ ਕੋਈ ਚੱਕਰ ਨਹੀਂ, ਜਲੇਬੀਆਂ ਵੀ ਚੱਲਣਗੀਆਂ।
ਜਲੇਬੀਆਂ ਵੀ ਚੱਲਣਗੀਆਂ, ਜੈਕਾਰੇ ਵੀ ਚੱਲਣਗੇ ਤੇ ਜੈਕਾਰੇ ਇਕੱਲੇ ਇੱਥੇ ਨਹੀਂ ਚੱਲਣਗੇ, ਇਸ ਕੈਂਪਸ 'ਚ ਵਿਕਟਰੀ ਮਾਰਚ ਵੀ ਕਰਾਂਗੇ। ਕੈਂਪਸ ਦੇ ਕੱਲੇ ਕੱਲੇ ਫੁੱਟ ਫੁੱਟ, ਇੰਚ ਇੰਚ ਨੂੰ ਇੱਕੋ ਗੱਲ ਦੱਸਣੀ ਆ, ਮਿੱਟੀ ਧੁੰਨ ਰਬਾਬ ਦੀ, Panjab University ਪੰਜਾਬ ਦੀ, ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਕੱਲ੍ਹ ਨੂੰ ਆਪਾਂ ਟਾਈਮ ਪਾ ਦਿੰਨੇ ਆ, ਉਹ ਟਾਈਮ ਤੇ ਆਪਾਂ ਅੱਜ ਜਿਹੜਾ ਰਾਤ ਨੂੰ ਜਿਹਦਾ ਜਿੰਨਾ ਟਾਈਮ ਜੀ ਕਰਦਾ ਨੱਚ ਲਿਓ, ਗਾ ਲਿਓ, ਭੰਗੜੇ ਪਾ ਲਿਓ, ਕੋਈ ਚੱਕਰ ਨਹੀਂ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਸਾਰੀ ਰਾਤ ਭੰਗੜਾ ਪੈਣ ਦਿਓ, ਗਿੱਧੇ ਪੈਣ ਦਿਓ, ਜਿਹਨੂੰ ਜੋ ਨੱਚਣਾ ਨੱਚਿਓ, ਉਰੇ ਰੁਕਿਓ। ਕੱਲ੍ਹ ਦਾ ਆਪਾਂ ਟਾਈਮ ਦੇਵਾਂਗੇ, ਮਾਰਚ ਕੱਢਾਂਗੇ, ਓਨਾ ਚਿਰ ਕੋਈ ਖਾਤਮਾ ਨਹੀਂ। ਆਪਾਂ ਵੇਟ ਹਲੇ ਜਿਹੜੇ ਬਾਕੀ ਪੰਜ ਗੱਲਾਂ ਦੀ ਸਹਿਮਤੀ ਆ, ਉਹਦੀ ਵੀ ਕਰ ਰਹੇ ਆ। ਮੋਟੀ ਜਿਹੜੀ ਆਪਣੀ ਮੰਗ ਸੀਗੀ, ਜਿਹੜੀ ਕੋਰ ਮੰਗ ਸੀਗੀ, 91 ਮੈਂਬਰੀ ਸੈਨੇਟ ਦੀਆਂ ਇਲੈਕਸ਼ਨਾਂ ਦਾ ਸ਼ਡਿਊਲ ਆ, ਉਹ ਅਪਰੂਵ ਹੋ ਕੇ ਆ ਚੁੱਕਿਆ। ਸਾਰਿਆਂ ਨੂੰ ਵਧਾਈਆਂ ਨੇ। ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਸੂਹਾ ਫੁੱਲ ਰਬਾਬ ਦੀ, Panjab University,
ਸੂਹਾ ਫੁੱਲ ਗੁਲਾਬ ਦਾ,
ਚੰਡੀਗੜ੍ਹ ਪੰਜਾਬ ਦਾ। ਦੋਸਤੋ, ਆਪਾਂ ਨਾ ਸਾਰਾ ਟਾਈਮ ਬਹੁਤ ਸੋਹਣੇ ਨਾਅਰੇ ਲਾਉਂਦੇ ਆਏ ਆ। ਇਸ ਟਾਈਮ ਜਿਹੜੀ ਲੋ ਐਨਰਜੀ, ਇੱਕ ਮਿੰਟ।